Punjab ਦੇ ਵਿੱਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲ ਚੁੱਕਾ ਹੈ, ਜਾਂ ਫਿਰ ਅਜਿਹਾ ਕਹਿ ਲਓ ਕਿ Punjab ਦੇ ਵਿੱਚ ਤਾਂ ਜੰਗਲ ਰਾਜ ਆ ਚੁੱਕਾ ਹੈ, ਜਿੱਥੇ ਕਾਨੂੰਨ ਦਾ ਕੋਈ ਡਰ ਨਹੀਂ ਹੈ, ਕੋਈ ਖੌਫ ਨਹੀਂ ਹੈ। ਜਿਸ ਤਰੀਕੇ ਦੀਆਂ ਵਾਰਦਾਤਾਂ ਹੋ ਰਹੀਆਂ ਨੇ, Punjab ਦੇ ਵਿੱਚ ਰਹਿਣਾ ਹੁਣ ਅਜਿਹਾ ਲੱਗ ਰਿਹਾ ਕਿ ਅਨਸੇਫ ਹੋ ਚੁੱਕਾ ਹੈ। ਸਿੱਧਾ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਇਹ firozpur ਦੀਆਂ ਤਸਵੀਰਾਂ ਨੇ, ਜਿੱਥੇ PRTC ਦੀ bus ਨੂੰ ਘੇਰਿਆ ਜਾਂਦਾ ਹੈ, ਫਿਲਮੀ ਸੀਨ ਬਣ ਜਾਂਦਾ ਹੈ। ਇਸ bus ਦੇ ਵਿੱਚ ਕਰੀਬ 25 ਤੋਂ 30 ਸਵਾਰੀਆਂ ਬੈਠੀਆਂ ਹੋਈਆਂ ਸੀ, ਜਦੋਂ ਅਚਾਨਕ ਇੱਕ ਮੋਟਰਸਾਈਕਲ ਆਂਦਾ ਹੈ ਜਿਸ ਤੇ ਤਿੰਨ ਨੌਜਵਾਨ ਸਵਾਰ ਸੀ ਤੇ ਉਹਨਾਂ ਦੇ ਵੱਲੋਂ ਫਾਇਰ ਕੱਢ ਦਿੱਤੇ ਜਾਂਦੇ ਨੇ। ਇੱਕ ਫਾਇਰ ਨਹੀਂ ਕੱਢਿਆ ਜਾਂਦਾ, ਕਈ ਰਾਉਂਡ ਫਾਇਰਿੰਗ ਇੱਥੇ ਕੀਤੀ ਜਾਂਦੀ ਹੈ। ਤਸਵੀਰਾਂ ਵੀ PRTC ਦੀ bus ਦੇ ਵਿੱਚ ਕੈਦ ਹੋਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਸ bus ਤੇ ਗੋਲੀਆਂ ਦੇ ਨਿਸ਼ਾਨ ਜਿਹੜੇ ਨੇ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ, ਤੇ bus ਦੇ ਅੰਦਰ ਜੋ ਸਵਾਰੀਆਂ ਬੈਠੀਆਂ ਹੋਈਆਂ ਸੀ ਉਹਨਾਂ ਦੇ ਸਾਹ ਸੁੱਕ ਜਾਂਦੇ ਨੇ। ਤੁਸੀਂ ਆਪ ਸੋਚੋ ਕਿ ਤੁਸੀਂ ਕਿਸੇ bus ਦੇ ਵਿੱਚ ਜਾ ਰਹੇ ਹੋ ਤਾਂ ਤੁਹਾਡੇ ਸਾਹਮਣੇ ਅਜਿਹਾ ਕੋਈ ਸੀਨ ਆ ਜਾਵੇ ਕਿ ਇੱਕ ਮੋਟਰਸਾਈਕਲ ਆਵੇ ਤੇ ਉਹ ਫਾਇਰਿੰਗ ਕਰਨੀ ਸ਼ੁਰੂ ਕਰ ਦੇਵੇ, ਤਾਂ ਤੁਹਾਡਾ ਕੀ ਹਾਲ ਹੋਏਗਾ, ਤੁਹਾਡੇ ਮਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਡਰ ਬੈਠ ਜਾਏਗਾ। ਤਾਂ ਇਹ ਤਸਵੀਰਾਂ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ, firozpur ਦੀਆਂ ਇਹ ਤਸਵੀਰਾਂ ਨੇ, ਜਿੱਥੇ PRTC ਦੀ bus ਜਿਹੜੀ ਹੈ ਆਪਣੇ ਨਿਰਧਾਰਿਤ ਰੂਟ ਤੇ ਜਾ ਰਹੀ ਸੀ, ਪਰ ਇਸੇ ਦਰਮਿਆਨ ਇਹ ਪੂਰਾ ਵਾਕਿਆ ਹੁੰਦਾ ਹੈ, ਜਿਸ ਤੋਂ ਬਾਅਦ ਜੋ bus ਦਾ ਕੰਡਕਟਰ ਹੁੰਦਾ ਹੈ, ਡਰਾਈਵਰ ਹੁੰਦਾ ਹੈ, ਉਸ ਦੇ ਵੱਲੋਂ bus ਨੂੰ ਰੋਕ ਦਿੱਤਾ ਜਾਂਦਾ ਹੈ। ਪਰ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ, ਇਸ ਪੂਰੀ ਘਟਨਾ ਦੇ ਵਿੱਚ ਕਿਸੇ ਵੀ ਸਵਾਰੀ ਨੂੰ ਜਾਂ ਫਿਰ bus ਕੰਡਕਟਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਜੋ ਕੰਡਕਟਰ ਹੈ ਉਸਦੇ ਛਰਰੇ ਜ਼ਰੂਰ ਲੱਗੇ ਨੇ, ਜਿਸ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਪਰ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਸ਼ਰੇਆਮ ਆਂਦੇ ਨੇ ਬਾਈਕ ਤੇ, ਤੇ ਉਸ ਤੋਂ ਬਾਅਦ ਪਹਿਲਾਂ ਫਾਇਰ ਕੱਢਦੇ ਨੇ, ਗਾਲਾਂ ਕੱਢਦੇ ਨੇ ਅਤੇ ਜੋ ਸਵਾਰੀਆਂ ਨੇ bus ਦੇ ਵਿੱਚ, ਜੋ ਕੰਡਕਟਰ ਹੈ, ਡਰਾਈਵਰ ਹੈ, ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ। ਤੁਸੀਂ ਸਾਫ਼ ਤੌਰ ਤੇ ਇਹਨਾਂ ਲੋਕਾਂ ਦੇ ਮੂੰਹੋਂ ਵੀ ਸੁਣੋਗੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰਦੀ ਹੈ। ਤਾਂ ਬੀਤੀ ਸ਼ਾਮ ਦੀ ਇਹ ਘਟਨਾ ਹੈ, ਜਦੋਂ PRTC ਦੀ bus ਜਿਹੜੀ ਹੈ, ਜੋ ਜਾਣਕਾਰੀ ਹੈ ਕਿ firozpur ਤੋਂ ਗੰਗਾ ਨਗਰ ਵੱਲ ਜਾ ਰਹੀ ਸੀ ਤੇ ਇਸੇ ਦਰਮਿਆਨ ਇਹ ਪੂਰੀ ਘਟਨਾ ਵਾਪਰ ਜਾਂਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਕੰਡਕਟਰ ਤੇ ਡਰਾਈਵਰ ਦਾ ਬਿਆਨ ਸੁਣਾਉਂਦੇ ਹਾਂ, ਜਿਨ੍ਹਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੱਖੀਂ ਦੇਖਿਆ ਗਿਆ। ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ Punjab ਦੇ ਵਿੱਚ ਜੋ ਕਾਨੂੰਨ ਵਿਵਸਥਾ ਬਣ ਚੁੱਕੀ ਹੈ, ਜੋ ਹਾਲਾਤ ਬਣ ਚੁੱਕੇ ਨੇ, ਕਿਸ ਤਰੀਕੇ ਦੇ ਨਾਲ ਸ਼ਰੇਆਮ ਤੁਸੀਂ ਇੱਥੇ ਕਹਿ ਸਕਦੇ ਹੋ ਬਦਮਾਸ਼ੀ, ਗੁੰਡਾਗਰਦੀ, ਜੋ ਕਾਨੂੰਨ ਵਿਵਸਥਾ ਦਾ ਜਨਾਜ਼ਾ ਇੱਥੇ ਕਿਸ ਤਰੀਕੇ ਦੇ ਨਾਲ ਨਿਕਲਿਆ, ਇੱਕ ਵਾਰ ਸੁਣ ਲੈਂਦੇ ਹਾਂ।
ਤੇ ਜਦੋਂ ਅਸੀਂ ਚੱਲ ਕੇ ਆ ਰਹੇ ਸੀ ਫਿਰੋਜ਼ਪੁਰੋਂ 5:10 ਤੇ ਚੱਲੇ ਹਾਂ ਅਸੀਂ, ਚੱਲ ਕੇ ਆ ਰਹੇ ਸੀ, ਦੋਵੇਂ ਜਣੇ ਆਰਾਮ ਨਾਲ ਗੱਲਾਂ ਕਰਦੇ ਪਏ ਹਾਂ ਤੇ ਕੋਈ ਤਿੰਨ ਅਣਪਛਾਤੇ ਬੰਦੇ ਆਏ ਆ ਮੋਟਰਸਾਈਕਲ 'ਤੇ। ਉਹਨਾਂ ਨੇ ਪਹਿਲੀ ਗੋਲੀ ਮਾਰੀ ਆ, ਆਉਂਦਿਆਂ ਪਹਿਲੀ ਗੋਲੀ ਮਾਰੀ ਡਰਾਈਵਰ ਬਾਰੀ ਦੇ ਵਿੱਚ, ਠੀਕ ਹੈ ਜੀ।
ਜੀ।
ਦੂਜੀ ਗੋਲੀ ਅਗਲੇ ਬੰਨੇ ਕਰਕੇ ਮੋਟਰਸਾਈਕਲ ਅਗਲੇ ਬੰਨੇ ਪਿੱਛੇ ਨੂੰ ਮਾਰੀ ਤਾਂ ਅਸੀਂ bus ਰੋਕ ਲਈ ਆ। ਤੇ ਇਸ ਮੌਕੇ ਉਹ ਨਿਕਲ ਗਏ ਆ ਲੈ ਕੇ ਗਾਂਹ, ਤੇ ਇਸ ਬਚਾ ਮੇਰੇ ਇੱਥੇ ਛਰੇ ਲੱਗੇ ਆ। ਇਹ ਨਹੀਂ ਪਤਾ ਹੁਣ ਛਰੇ ਲੱਗੇ, ਇਹ ਨਹੀਂ ਪਤਾ ਕੱਚ ਲੱਗਾ ਆ, ਉਹ ਬਾਰੀ ਦਾ ਕੱਚ ਵੀ ਟੁੱਟ ਕੇ ਵੱਜਾ ਆ।
ਹੂੰ। ਹੂੰ। ਸ਼ਰੇ। ਹੂੰ। ਹੂੰ।
ਤੇ ਸ਼ਰੇ ਲੱਗੇ ਤੇ ਲਈ ਮੈਡੀਸਿਨ ਵਗੈਰਾ ਤੁਸੀਂ?
ਹਾਂਜੀ, ਮੈਡੀਸਨ ਲੈ ਕੇ ਆਏ ਆ, ਟੈਟਨਸ ਦਾ ਟੀਕਾ ਲਵਾਇਆ ਹੁਣੇ ਅਸੀਂ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਬਸ ਇੱਥੇ ਲੈ ਕੇ ਆ ਗਏ ਲੱਖੋ?
ਹਾਂਜੀ, ਬੱਸ ਲੈ ਕੇ ਲੱਖੋਕੇ ਬਰਾਮ ਥਾਣੇ 'ਚ ਆ ਗਏ।
firozpur ਤੋਂ ਚੱਲੇ ਜੀ, ਕੋਈ 5:10 ਮਿੰਟ ਤੇ ਗੰਗਾ ਨਗਰ ਗੱਡੀ ਜਾਣੀ ਸੀਗੀ ਤੇ ਜਦੋਂ ਅਸੀਂ ਕਰੀਆਂ ਲੰਘੇ ਜੀ, ਉਸ ਤੋਂ ਬਾਅਦ ਸੇਖਾਂ ਵਾਲੀ ਪੁਲੀ ਆਉਂਦੀ ਜੀ।
ਜੀ ਜੀ।
ਰਸਤੇ ਦੇ ਵਿੱਚ ਟ੍ਰੈਫਿਕ ਤਾਂ ਹੈਗਾ ਸੀਗਾ ਜੀ, ਪਰ ਮਗਰੋਂ ਮੋਟਰਸਾਈਕਲ ਤੇ ਤਿੰਨ ਜਣੇ ਆਏ ਜੀ।
ਜੀ।
ਉਹ ਗਾਲਾਂ ਕੱਢਦੇ ਤੁਰੇ ਆਏ ਜੀ, ਪਤਾ ਨਹੀਂ ਕੀ ਪ੍ਰੋਬਲਮ ਸੀ ਉਹਨਾਂ ਨੂੰ। ਇੱਕ ਫਾਇਰ ਮਾਰਿਆ ਜੀ, ਮੇਰੇ ਸੀਟ ਦੇ ਮਗਰਲੀ ਸਾਈਡ ਲੰਘਿਆ।
ਜੀ।
ਇੱਕ ਫਾਇਰ ਉਹਨਾਂ ਨੇ ਮਾਰਿਆ ਜੀ, ਉਹ ਅਗਲੀ ਬੰਨੇ ਪਿਛਾਂਹ ਨੂੰ ਮੂੰਹ ਕਰਕੇ ਅਗਲੇ ਬੰਨੇ ਮੋਟਰਸਾਈਕਲ ਲਾ ਕੇ ਮਾਰਿਆ ਜੀ ਇੱਕ ਫਾਇਰ।
ਅੱਛਾ, ਤਿੰਨ ਜਣੇ ਸੀ?
ਤਿੰਨ ਜਾਣੇ ਮੋਟਰਸਾਈਕਲ ਤੇ ਆ ਜੀ, ਤਿੰਨੇ ਮੋਨੇ ਮੁੰਡੇ ਆ ਜੀ, ਤਿੰਨੇ ਹੀ।
ਤੇ ਸਵਾਰੀਆਂ ਮੌਜੂਦ ਸੀ ਵਿੱਚ?
ਤੇ ਮੌਜੂਦ, ਹਾਂਜੀ, ਵਿੱਚ 25-30 ਸਵਾਰੀਆਂ ਵੀ ਸੀਗੀਆਂ ਗੱਡੀ 'ਤੇ।
ਅੱਛਾ।
ਤੇ ਉਸ ਤੋਂ ਬਾਅਦ ਉਹਨਾਂ ਨੇ ਫਾਇਰ ਮਾਰ ਕੇ ਗਾਲਾਂ ਕੱਢਦੇ ਤੁਰੇ ਗਏ ਆ ਜੀ। ਉਸ ਤੋਂ ਬਾਅਦ ਮੋਟਰਸਾਈਕਲ ਭਜਾ ਲਿਆ ਜੀ, ਅਸੀਂ ਗੱਡੀ ਰੋਕ ਲਈ ਜੀ ਉੱਥੇ ਉਸ ਟਾਈਮ ਤੇ।
ਹੂੰ। ਅੱਛਾ।
ਤੇ ਉਸ ਤੋਂ ਬਾਅਦ ਅਸੀਂ ਆਪਦੇ ਪ੍ਰਧਾਨਾਂ ਨੂੰ ਫੋਨ ਫਾਨ ਕੀਤੇ ਜੀ ਵੀ ਆਹ ਗੱਲ ਬਣੀ ਸਾਡੇ ਨਾਲ ਜੀ। ਤੇ ਫਿਰ ਗੱਡੀ ਅਸੀਂ ਥਾਣੇ ਲੈ ਆਏ ਜੀ ਇੱਥੇ।
ਫਿਰ ਤੁਸੀਂ ਗੱਡੀ ਇੱਥੇ ਲਾਏ?
ਹਾਂਜੀ, ਲੱਖੋਕੇ ਜੀ।
ਲੱਖੋ ਥਾਣੇ ਠੀਕ ਹੈ।
ਹਾਂਜੀ, ਲੱਖੋਕੇ ਥਾਣੇ ਲੈ।
ਤਾਂ ਅਚਾਨਕ ਹੋਏ ਇਸ ਹਮਲੇ ਤੋਂ ਬਾਅਦ ਬੱਸ ਦੇ ਅੰਦਰ ਵੀ ਅਫੜਾ ਦਫੜੀ ਮਚ ਜਾਂਦੀ ਹੈ। ਜੋ ਸਵਾਰੀਆਂ ਇਸ ਬੱਸ ਦੇ ਵਿੱਚ ਬੈਠੀਆਂ ਹੋਈਆਂ ਸੀ, ਜਾਨ ਬਚਾਉਣ ਦੇ ਲਈ ਜੋ ਸੀਟਾਂ ਨੇ ਉਹਨਾਂ ਦੇ ਹੇਠਾਂ ਲੁਕ ਜਾਂਦੀਆਂ ਨੇ ਤਾਂ ਜੋ ਉਹਨਾਂ ਦੀ ਜਾਨ ਬਚ ਸਕੇ। ਪਰ ਜਿਸ ਤਰੀਕੇ ਦੇ ਨਾਲ ਇੱਥੇ ਸਹਿਮ ਦਾ ਮਾਹੌਲ ਬਣ ਜਾਂਦਾ ਹੈ, ਲੋਕਾਂ ਦੇ ਮਨਾਂ ਤੇ ਕੀ ਬੀਤੀ ਹੋਏਗੀ ਜਦੋਂ ਅਚਾਨਕ ਇਸ ਤਰੀਕੇ ਦਾ ਕੋਈ ਫਿਲਮਾਂ ਦੇ ਵਿੱਚ ਤੁਸੀਂ ਸੀਨ ਜ਼ਰੂਰ ਦੇਖਿਆ ਹੋਏਗਾ, ਪਰ ਹਕੀਕਤ ਦੇ ਵਿੱਚ ਜਦੋਂ ਅਜਿਹਾ ਹੋਵੇ ਕਿ ਮੋਟਰਸਾਈਕਲ ਆਣ, ਉੱਥੇ ਮੁੰਡੇ ਬੈਠੇ ਹੋਣ ਤੇ ਸਿੱਧਾ ਫਾਇਰਿੰਗ ਕਰਨੀ ਸ਼ੁਰੂ ਕਰਦੇ ਨੇ। ਬੱਸ ਦੀ ਖਿੜਕੀ ਤੇ ਵੀ ਇਹ ਜਿਹੜੀ ਫਾਇਰਿੰਗ ਕੀਤੀ ਗਈ ਹੈ, ਕੰਡਕਟਰ ਸੀਟ ਵੱਲ ਫਾਇਰਿੰਗ ਕੀਤੀ ਗਈ ਹੈ, ਪਰ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਜਿਸ ਤਰੀਕੇ ਦਾ ਮਾਹੌਲ ਇੱਥੇ ਬਣ ਗਿਆ, ਸਵਾਰੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਸਰ, ਮੈਂ ਫੋਨ 'ਤੇ ਥੋੜ੍ਹਾ ਬਿਜੀ ਸੀ, ਆਵਾਜ਼ ਜ਼ਰੂਰ ਆਈ ਹੈ ਜੀ। ਹਾਂਜੀ।
ਕੋਈ ਗੱਲਬਾਤ ਹੋਈ ਡਰਾਈਵਰ ਨਾਲ?
ਸਰ, ਗੋਲੀਆਂ ਅੱਗੇ ਨਿਸ਼ਾਨ ਸ਼ਾਇਦ ਲੱਗੇ ਜੀ, ਬਾਕੀ ਤਾਂ ਮੈਨੂੰ ਜ਼ਿਆਦਾ ਨਹੀਂ।
ਬਸ ਵੀਰੇ, ਆਪਾਂ ਰਾਤ ਦਾ ਡਰਾਈਵਰ ਆਪਦਾ ਨਾਲ ਆਰਾਮ ਨਾਲ ਹੀ ਆਉਂਦੇ ਪਏ ਸੀਗੇ ਤੇ ਤਿੰਨ ਘਰੇ ਦੋ ਜਣੇ ਬਾਈਕ ਤੇ ਆਏ ਨੇ ਤੇ ਉਹ ਫਾਇਰ ਕਰਕੇ ਗਏ ਨੇ ਤੇ ਉਹ ਡਰਾਈਵਰ ਸਾਹਿਬ ਆਪਣੇ ਥੋੜਾ ਜਿਹਾ ਹੋ ਗਏ ਨੀਵੇਂ ਤੇ ਬਚਾਅ।
ਤਾਂ ਇਸ ਘਟਨਾ ਤੋਂ ਬਾਅਦ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਦੇ ਵੱਲੋਂ ਜੋ ਹੈ ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਇਹਨਾਂ ਮੁੰਡਿਆਂ ਦੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਇਹ ਮੁੰਡੇ ਕੌਣ ਸੀ, ਇਹਨਾਂ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ, ਕਿਉਂਕਿ ਹਾਲੇ ਤੱਕ ਜੋ ਜਾਣਕਾਰੀ ਸਾਹਮਣੇ ਆਈ ਹੈ ਕੁਝ ਪਤਾ ਨਹੀਂ ਲੱਗਾ ਕਿ ਕੋਈ ਲੜਾਈ ਹੋਈ ਸੀ, ਕੋਈ ਝਗੜਾ ਹੋਇਆ ਸੀ। ਜੋ ਕੰਡਕਟਰ ਹੈ, ਜੋ ਸਵਾਰੀਆਂ, ਉਹਨਾਂ ਦਾ ਬਸ ਇਹੀ ਕਹਿਣਾ ਹੈ ਕਿ ਮੋਟਰਸਾਈਕਲ ਆਂਦਾ ਹੈ, ਤਿੰਨ ਮੁੰਡੇ ਇੱਥੇ ਬੈਠੇ ਹੁੰਦੇ ਨੇ, ਪਹਿਲਾਂ ਗਾਲਾਂ ਕੱਢਦੇ ਨੇ ਤੇ ਬਾਅਦ ਦੇ ਵਿੱਚ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਪਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਵਿਵਾਦ ਹੋਇਆ ਜਾਂ ਫਿਰ ਹੰਗਾਮਾ ਹੋਇਆ, ਫਾਇਰਿੰਗ ਕਿਉਂ ਕੀਤੀ ਗਈ, ਪੁਲਿਸ ਦੇ ਵੱਲੋਂ ਤਮਾਮ ਪਹਿਲੂਆਂ ਤੇ ਜਾਂਚ ਕੀਤੀ ਜਾਵੇਗੀ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ, ਹੁਣ ਤੱਕ ਕੀ ਕੁਝ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕੀਤਾ ਹੈ, ਇੱਕ ਵਾਰ ਪੁਲਿਸ ਦਾ ਬਿਆਨ ਵੀ ਸੁਣ ਲੈਂਦੇ ਹਾਂ।
ਸਾਨੂੰ ਇੱਕ ਇਤਲਾਹ ਮਿਲੀ ਸੀਗੀ ਵੀ ਜਿਹੜਾ ਗੰਗਾ ਵਾਲੇ ਮੋੜ ਕੋਲੇ Punjab ਰੋਡਵੇਜ਼ ਦੀ ਬੱਸ ਆ ਜਿਹੜੀ ਗੰਗਾ ਨਗਰ ਜਾ ਰਹੀ ਸੀ, ਉਹ ਤੇ ਕੋਈ ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਆ, ਤਿੰਨ ਮੋਟਰਸਾਈਕਲ ਸਵਾਰ ਨੇ, ਜਿਹਦੇ ਸਬੰਧ ਵਿੱਚ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਤਫਤੀਸ਼ ਕਰ ਰਹੇ ਹਾਂ। ਕੈਮਰੇ ਵਗੈਰਾ ਚੈੱਕ ਕਰਾਂਗੇ ਵੀ ਕੌਣ ਬੰਦੇ ਹੋ ਸਕਦੇ ਆ। ਅਣਪਛਾਤੇ ਬੰਦਿਆਂ ਦੇ ਫਿਲਹਾਲ ਦੀ ਗੱਲ ਕੜੀ ਕੋਸ਼ਿਸ਼ ਕਰ ਰਹੇ ਹਾਂ।